ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਆ ਜੀ ਐਲੀ ਮੰਗਟ ਨੇ ਹਨਾ, ਮੈਂ ਵੀਡੀਓ ਅੱਜ ਦੇਖੀ, ਚੰਡੀਗੜ੍ਹ ਸੀਗੇ ਇੰਨੇ ਦਿਨਾਂ ਦੇ, ਤੇ ਐਲੀ ਨੇ ਵੀਡੀਓ ਪਾਈ ਸੀਗੀ ਇੱਕ, ਕਹਿੰਦਾ ਖੂਹ ਤੇ ਮੋਟਰਾਂ ਤੇ, ਜਗਦੀਪ ਰੰਧਾਵਾ ਮੁੰਡਾ ਗਾਉਂਦਾ ਹਨਾ, ਉਹਦੇ ਵਾਸਤੇ ਪਾਈ ਸੀ ਵੀ ਮੋਟਰ ਤੇ ਬੈਠ ਕੇ ਤੁਸੀਂ ਕਹਿੰਦਾ ਮੋਟਰਾਂ ਜੋਗੇ ਹੀ ਆ। ਕਹਿੰਦਾ ਮੈਂ ਕਹਿੰਦਾ ਬੈਠਾ ਕੈਨੇਡਾ, ਕਹਿੰਦਾ ਤੁਹਾਡੇ ਕੋਲ ਤਾਂ ਪਾਸਪੋਰਟ ਵੀ ਹੈ ਨਹੀਂਗਾ, ਤਾਂ ਫਲਾਨਾ ਵੀ ਹੈ ਨਹੀਂਗਾ। ਮੈਂ ਦਿਖਾਉਣਾ ਸੀ ਭਰਾ, ਵਾਕਈ ਸਾਡਾ ਬਹੁਤ ਮੰਦਾ ਲੱਗਾ ਪਿਆ। ਆਹ ਸਾਡੀ ਮੋਟਰ ਆ ਭਰਾਵਾ, ਆਹ ਸਾਡੀ ਮੋਟਰ ਆ, ਠੀਕ ਆ। ਮੰਦਾ ਸਾਡਾ ਬਹੁਤ ਲੱਗਿਆ ਪਿਆ ਆ, ਕੁਛ ਨਹੀਂ ਇੱਥੇ ਸਰਦਾ ਸੁਰਦਾ ਹੈ ਨਹੀਂ ਆ ਕੁਛ ਵੀ। ਆ ਮਾੜੀ ਮੋਟੀ ਜੀ ਭਰਾਵਾ ਇੱਧਰ ਇੱਕ ਮੋਟਰ ਸਾਡੀ ਵੀਰੇ, ਠੀਕ ਆ। ਆ ਮਾੜੀ ਮੋਟੀ ਗੱਡੀ ਰੱਖੀ ਆ ਆਉਣ ਜਾਣ ਨੂੰ ਮੋਟਰ ਤੇ, ਠੀਕ ਆ। ਤੇ ਆ ਨੰਬਰ ਦੇਖ ਲੈ ਵੀਰੇ, ਜ਼ੀਰੋ ਤਿੰਨ ਸੌ। ਤੂੰ ਕਹਿੰਦਾ ਨਾ ਕਰੇਜ਼ ਆ ਪੀ ਬੀ ਛੱਬੀ ਦਾ ਕਰੇਜ਼, ਤੇਰੀ ਮੈਂ ਦੇਖੀ ਨਹੀਂ ਕੋਈ ਪੀ ਬੀ ਛੱਬੀ ਵਾਲੀ। ਆਹ ਜ਼ੀਰੋ ਤਿੰਨ ਸੌ ਦਾ ਕਰੇਜ਼ ਇਹਨੂੰ ਕਹਿੰਦੇ ਆ, ਠੀਕ ਆ।
ਆ
ਆਹ ਦੇਖ ਵੀਰੇ, ਤੂੰ ਕਹਿੰਦਾ ਵੀ ਖੇਤੀ 'ਚ ਕੀ ਆ, ਪਤਾ ਨੀ ਕੀ ਕੀ ਕਹਿਣਾ ਸੀਗਾ। ਆਹ ਦੇਖ ਵੀਰੇ, ਪ੍ਰਾਊਡ ਟੂ ਬੀ ਫਾਰਮਰ।
ਤੇ ਬਾਕੀ ਭੈਣ ਦਾ ਯਾਰ ਆ ਹੁੰਦਾ ਫਾਰਮ ਹਾਊਸ, ਖੂਹ ਤੁਹਾਡਾ ਘਰ ਵੀ ਨਹੀਂ ਹੋਣਾ ਪਿੰਡ ਪਿੰਡ।
ਬਾਕੀ ਆਹ ਦੇਖ ਖੂਹ ਦੇਖ ਵੀਰੇ, ਆਹ ਦੇਖ ਤੈਨੂੰ ਦਿਖਾਉਣਾ। ਬਾਕੀ ਸਾਡਾ ਬੰਦਾ ਸੰਧੂ, ਫੋਨ ਕਿਹੜਾ ਰੱਖਿਆ ਤੂੰ?
ਐਡੇ ਕੰਪਨੀ ਦਾ
ਦਿਖਾਲ ਦਾ ਕਿਹੜਾ?
ਐਪਲ।
ਐਪਲ ਭੈਣ ਦੀ ਆ ਵਿਆ, ਉਹ ਐਪਲ ਦਾ ਸਾਲਾ ਸੱਤ ਰੱਖਿਆ ਆ ਉਹਨੇ, ਦੇਖ ਲਾ, ਠੀਕ ਆ। ਉਹਨੇ ਕਵਚ ਪਾ ਦੇ ਉਹਨੂੰ, ਠੀਕ ਆ। ਬਾਕੀ ਤੂੰ ਕੀ ਸਮਝਦਾ ਸਾਰੇ ਇਹ ਉਦੀ ਆ, ਟੁੱਚੂ ਹੀ ਬੰਦੇ ਆ। ਦੇਖ ਤਾਂ ਮਾੜਾ ਜਿਹਾ ਉਹਨੂੰ ਨਾ, ਆਹ ਦੇਖ ਇੱਧਰ ਏਦਾਂ ਖੇਡਦੀਆਂ ਆ, ਠੀਕ ਆ।
ਉਹ ਤੁਹਾਡੀ ਆ ਉਹਦੇ ਬੱਕਰੀਆਂ ਬੱਕਰੀਆਂ ਗੱਡੀ ਦੇ ਚੜੀਆਂ ਫਿਰਦੀਆਂ ਭੈਣ ਚੋਦੋ।
ਤੂੰ ਸਾਲਿਆ ਤੂੰ ਕਿਹੜੇ ਚੱਕਰਾਂ 'ਚ ਪੀ ਰਿਹਾ, ਤੂੰ ਕਿਹੜੇ ਚੱਕਰਾਂ 'ਚ ਕਹਿਣ ਡਿਆ? ਮੇਰੀ ਗੱਲ ਸੁਣ, ਤੇ ਅੱਖ ਤੇਰੀ ਇਦਾਂ ਵਾ ਇਦਾਂ, ਤੂੰ ਅੱਖ ਐਨਕ ਤਾਂ ਨਹੀਂ ਲਾਉਣਾ। ਤੂੰ ਕਹਿੰਦਾ ਨਾ ਸਾਡੇ ਸਨੈਪਚੈਟ ਬੜੇ ਚੱਲਦੇ ਆ, ਫਲਾਨਾ ਧਮਕਾਨਾ, ਤੂੰ ਐਨਕ ਤਾਂ ਨਹੀਂ ਲਾਉਣਾ, ਤੇਰੀ ਅੱਖ ਇਦਾਂ ਆ ਇਦਾਂ, ਠੀਕ ਆ।
ਬਾਕੀ ਗੱਲ ਏਦਾਂ ਆ, ਲਾਈਵ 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 ਤਾਂ ਸਾਡੇ ਵੀ ਕੋਈ ਨਹੀਂ ਦੇਖਦਾ ਹਨਾ, ਮੁੰਡੇ ਹੀ ਦੇਖਦੇ ਆ।
ਉਹ ਤੂੰ ਛਿੱਤਰ ਛਿੱਤਰ ਖਾਦੇ ਹੋਏ ਆ ਕਿਤੋਂ।
ਬਾਕੀ ਭੈਣ ਚੋਦਾ ਤੈਨੂੰ ਪੇ ਨਹੀਂ ਟੱਕਰੇ। ਹੋਰ ਚੱਕਰ ਤੈਨੂੰ ਦੱਸਦਾ ਆ ਹੈਗਾ, ਤੈਨੂੰ YouTube ਤੇ ਕਰਾਂਗੇ। ਆਹ ਦੇਖ, ਆਹ ਦੀ ਮੋਟਰ, ਪਸ਼ੂ ਸਾਡੇ ਉਹ ਪਰਾਂ ਬੰਨੇ ਆ ਉਹ ਉਧਰ, ਠੀਕ ਆ। ਮੋਟਰ ਤੇ ਕਹਿਣਾ ਨਾ ਜੱਟਾਂ ਦੇ ਪੁੱਤ ਏਦਾਂ ਟੀਕੇ ਲਾਉਂਦੇ ਆ। ਸਾਡੇ ਭਈਏ ਦਾ ਬੈੱਡਰੂਮ, ਠੀਕ ਆ। ਤੇ ਰੁਕ ਯਾਰ, ਇਹਦੀ ਭੈਣ ਦੀ ਇਹਦੀ ਟੰਗ ਮਾਰੀ, ਗਾਲ ਨਹੀਂ ਕੱਢਣੀ ਉਹ ਤਾਂ ਦੱਸਦਾ
ਬਸ ਯਾਰ ਤੈਨੂੰ ਕਿਹਾ ਚਗਾਲਾ ਨਾ, ਇਹ ਚਗਾਲਾ ਕੋਠੇ ਜਾ ਕੇ ਤੈਨੂੰ ਦਿਖਾ ਯਾਰ ਸਾਡੇ ਨੂੰ। ਇੱਧਰ ਮੇਰਾ ਫੜਾਈ ਕੋਲ ਫੋਨ ਦੀ ਫੋਨ ਦੇ, ਠੀਕ ਆ।
ਆਹ ਦੋ ਰੁਕ ਜਾ। ਉਹ
ਉਹ ਪੰਜ ਕਰੋੜ ਦਾ ਕਿੱਲਾ ਸੋਹਣੀਏ ਸਾਜਾ ਸਾਡੇ ਕੋਲ ਨੇ ਅਠਾਰਾਂ। ਪੰਜ ਕਰੋੜ ਦਾ ਕਿੱਲਾ ਸੋਹਣੀਏ ਸਾਡੇ ਕੋਲ ਨੇ ਅਠਾਰਾਂ। ਬਾਪੂ ਸਾਡਾ ਖੁੱਲੇ ਦਿਲ ਦਾ। ਤੇ ਪੰਜ ਤਿੰਨ ਬ੍ਰਾਂਡਡ ਕਾਰਾਂ, ਪੰਜ ਸੌ ਜ਼ਿਆਦਾ ਹੋ ਗਈ ਤੁਹਾਡੇ ਨੂੰ ਗੱਪੀ ਨਹੀਂ ਗਈ ਅਸੀਂ। ਤਿੰਨ ਬ੍ਰਾਂਡਡ ਕਾਰਾਂ, ਦੋ ਤੈਨੂੰ ਦਿਖਾਤੀਆਂ ਕਿ ਦਿਖਾ ਦੇਵਾਂਗੇ, ਮੈਂ ਤੇ ਥਾਣੇ ਖੜੀ ਆ। ਤਿੰਨ ਬ੍ਰਾਂਡਡ ਕਾਰਾਂ ਸਾਡੀ ਮਰਜ਼ੀ ਨਾਲ ਬਣਦੀਆਂ ਨੇ ਸਰਕਾਰਾਂ, ਠੀਕ ਆ। ਤੇ ਇੱਧਰ ਦੇ ਲਾ, ਇਹ ਵੀ ਦੇਖ ਲਾ,
ਭੈਣ ਦੇ ਲੋੜਿਆ ਪੈਲੀ ਵੀ ਦੇਖ ਕੱਚ ਆਉਂਦੀ ਆ।
ਆ ਦੇਖ ਇੱਧਰ ਆਲੇ ਦੁਆਲੇ ਬਸ ਆ ਸਾਡੀ ਹੋ ਰਹਿ ਗਈ ਆ। ਬਾਕੀ ਦੇਖ ਲਾ ਸਾਰੇ ਕੰਧ ਕਰ ਗਏ ਨਾ, ਆ ਦੇਖ ਲੈ ਇੱਧਰ ਕਲੋਨੀ ਵਿੱਚ ਆਈਓ ਆ, ਆਲੇ ਦੁਆਲੇ ਭੈਣ ਦੇ ਯਾਰ ਪੁੱਡ ਵਾਲਿਆਂ ਨੇ ਕਲੋਨੀ ਕੱਟੀ ਹੋਈ ਆ, ਠੀਕ ਆ, ਕਰੋੜਾਂ ਚ ਆ, ਕਰੋੜਾਂ 'ਚ ਸਾਡਾ ਟੀਰਿਆ, ਤੂੰ ਟੀਰਿਆ ਕਹਿੰਦਾ ਬਾਹਰ ਨਹੀਂ ਆਉਂਦੇ।
ਇਹ ਤਾਂ ਤੇਰੇ ਪਿਓ ਦੀ ਪਿਓ ਆਂਦੀ ਆ। ਤੂੰ ਕੀ ਕਹਿਣਾ ਭੈਣ ਦਿਆ ਯਾਰ ਕਿ ਚਿੱਟਾ ਪੀਨੇ? ਚੱਲ ਜੇ ਚਿੱਟਾ ਵੀ ਪੀਂਦੇ ਆ, ਜਿਹੜਾ ਬੰਦਾ ਚਿੱਟਾ
ਜਿਹੜਾ ਤੂੰ ਜਿਹੜਾ ਤੂੰ ਕੰਮ ਇਦਾਂ ਇਦਾਂ ਕਰਦਾ ਹਨਾ, ਇਦਾਂ ਦਾ ਕਰਦਾ, ਉਹ ਤਿੰਨ ਚਾਰ ਸਾਲ ਪਹਿਲਾਂ ਕਰਕੇ ਛੱਡਿਓ ਆ। ਬਾਕੀ ਤੂੰ ਚਿੱਟੇ ਵਾਲੀ ਗੱਲ ਕਰਦਾ, ਜਿਹੜੀ ਵੀ ਗੱਲ ਕਰਦਾ
ਫੜਾਈ ਰਮਨ, ਜਿਹੜਾ ਤੂੰ ਚਿੱਟਾ ਚੁੱਟਾ ਵੀ ਪੀਂਦਾ ਨਾ ਭੈਣ ਦਿਆ ਯਾਰ, ਇੱਥੇ ਆ ਕੇ ਚਿੱਟਾ ਪੀ ਕੇ ਦਿਖਾ ਵੇ। ਤੁਸੀਂ ਤਾਂ ਉਹੀ ਹੋਣੇ ਜਿਹੜਾ ਪੰਜ ਸੌ ਦਾ ਪੀਸ ਲੈਣੇ ਹੋਣੇ ਆ। ਤੁਹਾਡੀ ਭੈਣ ਦੀ ਲੰਨ ਤੁਹਾਡੀ ਦੀ ਹੈ ਐਲੀ ਭੈਣ ਚੋਦਾ, ਨਿੱਕੀ ਨਿੱਕੀ ਗਾਲ ਕੱਢਣ ਡਿਆ। ਨਹੀਂ ਤਾਂ ਤੇਰੀ ਭੈਣ ਦਾ ਫੁੱਦਾ ਤੇਰੀ ਦਾ ਮੈਂ ਚ ਹੀ ਲੱਗ ਪਿਆ। ਮੇਰਾ ਲਾਈਵ ਕੋਈ ਬੁੜੀ ਬਾੜੀ ਨਹੀਂ ਦੇਖਦੀ ਹੁੰਦੀ, ਮੈਨੂੰ ਇੰਨਾ ਪਤਾ ਆ, ਮੁੰਡੇ ਹੀ ਦੇਖਦੇ ਆਪਣੇ ਯਾਰ, ਉਹ ਤੇ ਲਿਖ ਵੀ ਦੇਣਾ ਆ। ਭੈਣ ਚੋਦਾ ਤੇਰੀ ਭੈਣ ਦੀ ਲੰਨ ਫੋਲੜੀ ਵਾਲ ਪਿੰਡ ਆ, ਠੀਕ ਆ, ਜਲੰਧਰ ਵਿੱਚ ਪੈਂਦਾ ਇਹ। ਜੇ ਤੂੰ ਟੋਰਾਂਟੋ ਟੋਰਾਂਟੋ ਕਰਦਾ ਰਹਿੰਦਾ, ਵਾਹਿਗੁਰੂ ਮਿਹਰ ਕਰੇ ਨਾ, ਵਾਹਿਗੁਰੂ ਮਿਹਰ ਕਰੇ, ਤਿੰਨਾਂ ਚਾਰਾਂ ਮਹੀਨਿਆਂ ਵਿੱਚ ਤੈਨੂੰ ਟੋਰਾਂਟੋ ਵੀ ਮਿਲ ਲਾਂਗੇ।
ਤੂੰ ਸਾਡੇ ਨਾਲ,
ਜੱਟ ਮਿਲੂ ਜੱਟ, ਤੇਰੀ ਭੈਣ ਦਾ ਤੇਰੀ ਦਾ ਛੋਲਾ ਪਾੜੂ ਮੈਂ ਉੱਥੇ ਫੁੱਦੀ ਹੋਣ ਦਿਆ। ਤੂੰ ਖਿੱਚ ਚੜਾਈ ਤੂੰ ਉਹਨੂੰ, ਦੂਜੇ ਵਿਚਾਰੇ ਨਿਆਣੇ ਇਹਨੂੰ ਨਛੱਤਰ ਨੂੰ ਗਾਲਾਂ ਕੱਢੀ ਜਾਂਦਾ, ਤੂੰ ਕਦੀ ਕਿਸੇ ਨੂੰ ਕੱਢੀਆਂ।
ਠੀਕ ਆ। ਅਸੀਂ ਤਾਂ ਏਦੀ ਹੂਟਰ ਵਜਾਉਣੇ ਉਹਲੀ, ਅਸੀਂ ਗੱਡੀ ਦੇ ਲਵਾਏ ਵੀ ਆ, ਗੱਡੀ ਦੇ ਉਹਦੇ ਲਈ ਹੂਟਰ ਲਵਾਏ ਵੀ ਆ।
ਚਲ ਆ ਜਾ ਮੜਾ ਉੱਧਰ ਵੀ ਚੱਲੀਏ। ਤੇਰੀ ਭੈਣ ਦਾ ਤੇਰੀ ਦਾ ਘੂਸਾ ਮਾਰਿਆ ਤੇਰੀ ਦਾ, ਤੂੰ ਫੁੱਦੀ ਦਾ ਲਾਈਵ ਹੋ ਗਏ। ਮੈਂ ਕਿਹਾ ਹੋਲਡਰ ਭੈਣ ਦੀ ਐਲੀ ਦੀ ਭੈਣ ਚੋਦਾ, ਤੂੰ ਕੀ ਜਾਣਦਾ ਫੁੱਦੀ ਦਾ, ਗੱਭਿਓਂ ਪਾੜ ਦਈਦੇ ਆ। ਆ ਖੂਹ ਆਈ ਤਾਂ ਰੱਖਿਆ ਆ ਭੈਣ ਚੋਦਾ, ਬੁੰਡ ਚ ਲਿਆ ਕੇ ਦਸ ਤੇ ਦੇਈਦੇ ਇੱਥੇ, ਠੀਕ ਆ? ਐਵੇਂ ਨਾ ਜਾਣੀ ਤੇਰੀ ਮਾਂ ਚੋਦਾਂਗੇ ਫੁੱਦੀ ਹੋਣ ਦਿਆ। ਕੈਨੇਡਾ ਬੈਠਾ ਆ ਤਾਂ ਕੈਨੇਡਾ ਚੋਂ ਬਾਹਰ ਤਾਂ ਨਿਕਲ, ਤੇਰੀ ਭੈਣ ਨਾ ਚੋਦੀ ਏ ਤੇਰੀ।
ਦਿਖਾ ਇਹ ਜਿਹੜਾ ਹੈਗਾ ਅਸਲੀ ਕਾਗਜ਼ ਵੀ ਆਹ ਇੱਥੇ ਤੇਰੇ ਕਿੱਦਾਂ ਰੱਖੀ ਆ
ਆਰ ਤੇਰੀ ਭੈਣ ਚੋਦਾ ਏਦਾਂ ਰੱਖੀ ਦੇ ਰੋਮੀ ਸੱਚ ਐਲੀ ਐਲੀ ਹਾਂ, ਪ੍ਰਾਊਡ ਟੂ ਬੀ ਫਾਰਮਰ ਹੈ।
ਏਦਾਂ ਦਿਖਾ ਇਹਨੂੰ, ਦਿਖਾ ਇਹਨੂੰ ਭੈਣ ਚੋਦ ਨੂੰ। ਆਹ ਦੇਖ ਪ੍ਰਾਊਡ ਵੀ ਕਾਲੀ ਐਵੇਂ ਨਹੀਂ ਲਿਖਿਆ ਤੇ ਆਹ ਐਵੇਂ ਨਹੀਂ ਦੁੱਧ ਢੋਈ ਦਾ ਸੰਧੂ ਡੇਅਰੀ ਲੈ ਲੈ।
ਆ ਲੈ ਫੋਰਚੂਨਰ ਚ ਦੁੱਧ ਢੋਈ ਦਾ ਫੁੱਦੀ ਦਿਆ, ਕੀ ਜਾਣਦਾ ਹੈ?
ਇੱਧਰ ਨਛੱਤਰ, ਬਾਕੀ ਨਛੱਤਰ ਦੇ ਹੂਟਰ ਵਜਾਈ ਦੇ ਆ ਹੁਣ।
ਆ ਨਛੱਤਰ ਸਿੰਘ ਲਈ ਹੁੱਟਰ ਚਾਹੀਦੇ ਪੂਰੇ, ਠੀਕ ਆ? ਚੱਕੋ ਰੱਖੋ ਸਰਦਾਰ ਜੀ ਕੰਮ। ਦੋ ਟੈਪ ਦੋ ਭੈਣ ਚੋਦ ਪਾਇਲਟ ਜੱਟ ਸੀਗਾ, ਦੂਜਾ ਵੀ ਜਾ ਦੋਨੀ ਬਸ ਗਾ। ਹੁਣ ਐਲੀ ਗੱਲ ਏਦਾਂ ਆ, ਤੈਨੂੰ ਕੋਈ ਟੱਕਰਿਆ ਨਹੀਂ। ਕਹਿੰਦਾ ਨਾ ਘੂਸੇ ਕੱਟੀ ਬਾਹਮਣੀ ਜਲਾਲਾਬਾਦ, ਛੱਡ ਯਾਰ ਤੇਰੀ ਭੈਣ ਦੀ ਲੰਨ, ਤੈਨੂੰ ਕੋਈ ਟੱਕਰਿਆ ਨਹੀਂ।
ਉਹ ਤੂੰ ਗਾਣੇ ਗਾਉਣਾ ਹਨਾ, ਹੁਣ ਨਾ ਤੇਰੀ ਅਸੀਂ ਮਾਂ ਭੈਣ ਜਿੰਨੀ ਕਰਨੀ ਸੀ ਕਰਤੀ ਆ, ਠੀਕ ਆ।
ਨਹੀਂ ਨਹੀਂ ਹਲੇ ਹੋਰ ਗੱਲ ਨਹੀਂ, ਮੇਰਾ ਦਿਲ ਕੋਈ ਨਹੀਂ ਨਾ।
ਹੱਲੇ ਭੈਣ ਚੁੱਦਾ ਅਸੀਂ ਗਾਲਾਂ ਕੱਢਣੀਆਂ ਸੀ ਜਿੰਨੀਆਂ ਕੱਢ ਦਿੱਤੀਆਂ ਵਾ, ਬਾਕੀ
ਲੋਕੀ ਡਰਦੇ ਆ, ਪ- ਲੋਕੀ ਡਰ ਜਾਂਦੇ ਆ, ਹਾਂ ਵੀ ਫੇਸਬੁੱਕ ਦਾ YouTube ਤੇ ਗਾਲਾਂ ਕਾਹਦੇ ਪਾਉਣੀਆਂ, ਬਦਨਾਮੀ ਹੋਊਗੀ। ਭੈਣ ਚੋਦ ਐਈ ਤਾਂ ਅੱਗੇ ਵੀ ਲੋਕਾਂ ਨੇ ਬਦਨਾਮ ਕੀਤਾ ਕਿ ਲੜਦੇ ਲੜਦੇ ਐ ਕਰਦੇ ਓਂ ਕਰਦੇ। ਤੇਰੀ ਮਾਂ ਦਾ ਤਾਂ ਛੋਲਾ ਪਾੜਨਾ ਫੁੱਦੀ ਦਾ, ਤੂੰ ਤਾਂ ਹਿੱਟ ਲਿਸਟ ਵਿੱਚ, ਤੇਰੀ ਭੈਣ ਦੀ ਘੂਸੀ ਮਾਰੀ ਤੇਰੀ ਦੀ। ਤੂੰ ਫੁੱਦੀ ਹੋਣ ਦੇ, ਤੂੰ ਸਮਝਦਾ ਕੀ ਆਪਣੇ ਆਪ ਨੂੰ? ਅੱਖ ਤੇਰੀ ਫੁੱਦੀ ਦਾ ਖੁੱਲਦੀ ਨਹੀਂ, ਭੈਣ ਦਾ ਲੌੜਾ, ਗਸਤੀ ਦਾ ਬੱਚਾ, ਭੈਣ ਦਾ ਛੋਲਾ ਤੇਰੀ ਦਾ ਮਾਰਿਆ। ਮਾਂ ਦੀ ਲੰਨ ਲੈਣਾ, ਗੁੱਸਾ ਹੀ ਚੜਾਤਾ ਫੁੱਦੀ ਦੇ ਨੇ। ਹੁਣ ਮੇਰੀ ਗੱਲ ਸੁਣ ਪੁੱਤ, ਸਨੈਪਚੈਟਾਂ ਪਾਉਣਾ, ਉੱਥੇ ਲਿਖਦਾ ਆ ਕਿ ਹਾਂ ਲੋਕ ਮੈਨੂੰ ਮੇਰੇ ਉਹਨੇ ਗਾਣੇ ਨਹੀਂ ਚੱਲਦੇ ਜਿੰਨੀਆਂ ਮੇਰੀਆਂ ਗਾਲਾਂ ਚੱਲਦੀਆਂ। ਤੇਰੀਆਂ ਗਾਲਾਂ ਚੱਲਦੀਆਂ ਮੰਨ ਲਿਆ, ਹੁਣ ਜੇ ਨਾ ਆਹ ਗਾਲਾਂ ਜਿਹੜੀਆਂ ਅਸੀਂ ਕੱਢੀਆਂ ਇਹ ਵੀ ਬੜੀਆਂ ਚੱਲਣੀਆਂ, ਠੀਕ ਆ? ਤੇਰੀ ਭੈਣ ਦੀ ਘੂਸੀ ਤੇਰੀ ਦੀ ਮਾਰੀ ਹੈ, ਤੇਰੀ ਮਾਂ ਦਾ ਛੋਲਾ, ਤੈਨੂੰ ਹਲੇ ਪਤਾ ਨਹੀਂ ਤੈਨੂੰ ਕੀ ਹੁੰਦੇ ਆ ਜ- ਭੈਣ ਚੋਦਾ ਹੋਊਗਾ ਤੂੰ ਵੀ ਜੱਟਾਂ ਦਾ ਹੀ, ਪਰ ਤੈਨੂੰ ਪਤਾ ਨਹੀਂ ਗੱਭਿਓਂ ਪਾੜ ਦਿੰਦੇ ਆ। ਭੈਣ ਦਾ ਹੀ ਯਾਰ ਕਹਿੰਦਾ ਮੋਟਰਾਂ ਤੇ ਬਹਿੰਦੇ ਆ, ਚਿੱਟੇ ਪੀਂਦੇ ਆ, ਐ ਪੀਂਦੇ ਓਂ ਪੀਂਦੇ। ਉਹ ਤੇਰੀ ਮਾਂ ਦਾ ਫੁੱਦਾ, ਤੇਰੀ ਭੈਣ ਦਾ ਛੋਲਾ, ਪੀਂਦੇ ਜਿਹੜਾ ਪੀਂਦਾ ਪੀਂਦਾ ਤੇਰੇ ਪੇ ਤੋਂ ਲੈ ਕੇ ਪੀਂਦਾ। ਚੱਲ ਚੰਗਾ, ਹੁਣ ਬਾਅਦ ਚ ਗੱਲ ਕਰਾਂਗੇ। ਤੇਰੀ ਮਾਂ ਦੀ ਘੂਸੀ ਭੈਣ ਦਿਆ ਲੌੜਿਆ।